ਇੱਕ ਨਿਊਜ਼ ਦੇ ਵਿੱਚ ਦਿਖਾਈਆਂ ਸੀਗੀਆਂ ਆਪਣੇ ਚੈਨਲ ਰਾਹੀਂ ਕਿ ਇੱਥੇ ਇੰਨੀ ਗੰਦਗੀ ਹੁੰਦੀ ਸੀਗੀ, ਕੂੜੇ ਦੇ ਢੇਰ, ਯਾਨੀ ਕਿ ਤਾਜਪੁਰ ਰੋਡ ਦਾ ਜਿਹੜਾ ਕੀ ਹੈ ਦੂਸਰਾ ਵਾਲਾ ਆਪਾਂ ਕਹਿ ਦਈਏ ਜੋ ਡੰਪ ਹੈ, ਇੱਥੇ ਤੁਹਾਨੂੰ ਦਿਖਣ ਨੂੰ ਮਿਲਦਾ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇੱਥੋਂ ਦੇ ਹਾਲਾਤ ਜੋ ਨੇ, ਇਹ ਕਿਤੇ ਨਾ ਕਿਤੇ ਕਹਿ ਸਕਦੇ ਸਾਡੀ ਖਬਰ ਦਾ ਵੀ ਅਸਰ ਹੈ ਇੱਥੇ।
ਧੋਤੀ ਸੁੱਟਿਆ ਪਿਆ ਸੀ, ਸਾਰਾ ਚੱਕਿਆ ਇਹਨਾਂ ਨੇ। ਤੋੜਾ ਚੱਕ ਕੇ ਨਾ ਵਿੱਚ ਇਹਦੇ ਥੱਲੇ ਦੇਤਾ, ਥੱਲੇ ਟੋਏ ਪੱਟ ਕੇ ਦੱਬਤਾ, ਮਿੱਟੀ ਆ ਉੱਤੇ ਪਾਈ ਆ, ਇਹਨਾਂ ਨੇ ਪੱਧਰ ਕਰਨੀ ਆ।
ਸਰ, ਇਹ ਕਦੋਂ ਤੋਂ ਸਟਾਰਟ ਹੋਇਆ ਕੰਮ ਹੁਣ?
ਹੁਣ ਇਹ ਹੋ ਗਿਆ 2 ਕੁ ਮਹੀਨੇ ਹੋ ਗਏ, ਮਹੀਨਾ ਕੁ। ਇਹ ਕਰਕੇ ਉਹਨਾਂ ਟੋਆ ਦੋ ਲੱਗੀਆਂ ਰਹੀਆਂ ਬਹੁਤ, ਉਹ ਮਸ਼ੀਨਾਂ ਜੀਆਂ ਥੱਲੇ ਪੜਦੀਆਂ ਰਹੀਆਂ ਨੇ।
ਤੇ ਬਣਨ ਕੀ ਜਾ ਰਿਹਾ ਹੁਣ?
ਇਹ ਤੇ ਬਣਦਾ ਜੀ, ਇੱਕ ਪਾਰਕ ਕਹਿੰਦੇ ਆ ਬਣਾਉਣ ਨੂੰ।
ਵਾਓ, ਪਾਰਕ ਬਣਨ ਜਾ ਰਿਹਾ, ਤੁਹਾਡੇ ਲਈ ਵਧੀਆ ਹੋ ਗਿਆ, ਤੁਸੀਂ ਸੈਰ ਵੀ ਕਰ ਸਕਦੇ ਹੋ।
ਉਹ ਦੇਖੋ ਰੱਖ ਤੇ ਕਹਿੰਦੇ ਹੋਰ ਲਿਆ ਕੇ ਰੱਖ ਦੇਣੇ ਨੇ। ਉੱਥੇ ਬਹਿੰਦੇ ਆ ਕੇ, ਹੁਣ ਇੱਕ ਮੁੱਕ ਚਲੇ ਜਾਂਦੇ। ਇੱਥੇ ਘਰ ਜੀ ਮਹੱਲੇ ਸਾਰੇ ਹੀ ਨੇ, ਆ ਵੀ ਜੋ ਵਿਕੀ ਹੋਈ ਆ। ਆ ਵੀ ਮਹੱਲਾ ਸਾਰਾ ਗੱਭਿਆ।
ਪਹਿਲਾਂ ਤਾਂ ਇੱਥੇ ਆ ਕੇ ਖੜਦੇ ਨਹੀਂ ਹੋਗੇ ਤੁਸੀਂ?
ਨਾ ਨਾ, ਜਮਾ ਹੀ ਨਹੀਂ।
ਹੁਣ ਤੁਸੀਂ ਉੱਥੇ ਹੀ ਉੱਠ ਕੇ ਆਏ ਹੋ ਬੈਠ ਕੇ?
ਹਾਂ, ਉੱਥੇ ਬੈਠੇ ਆਏ ਆ।
ਹੁਣ ਲਿਖਿਆ ਹੋਇਆ ਜੀ ਇੱਥੇ ਕੂੜਾ ਸੁੱਟਣਾ ਸਖਤ ਮਨਾ ਹੈ। ਤੁਹਾਨੂੰ ਦੱਸ ਦਈਏ ਕਿ 20,000 ਰੁਪਏ ਜੁਰਮਾਨਾ ਵੀ ਹੈ ਜਿਹੜਾ ਕੂੜਾ ਸੁੱਟਦਾ ਇੱਥੇ। AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦਾ Gill ਪਿੰਡ, ਜਿੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ, ਇਹੀ ਤਸਵੀਰਾਂ ਤੁਸੀਂ ਇੱਥੇ ਦੀਆਂ ਪਹਿਲਾਂ ਵੀ ਤੁਹਾਨੂੰ ਇੱਕ ਨਿਊਜ਼ ਦੇ ਵਿੱਚ ਦਿਖਾਈਆਂ ਸੀਗੀਆਂ ਆਪਣੇ ਚੈਨਲ ਰਾਹੀਂ ਕਿ ਇੱਥੇ ਇੰਨੀ ਗੰਦਗੀ ਹੁੰਦੀ ਸੀਗੀ, ਕੂੜੇ ਦੇ ਢੇਰ, ਯਾਨੀ ਕਿ ਤਾਜਪੁਰ ਰੋਡ ਦਾ ਜਿਹੜਾ ਕੀ ਹੈ ਦੂਸਰਾ ਵਾਲਾ ਆਪਾਂ ਕਹਿ ਦਈਏ ਜੋ ਡੰਪ ਹੈ, ਇੱਥੇ ਤੁਹਾਨੂੰ ਦਿਖਣ ਨੂੰ ਮਿਲਦਾ ਸੀਗਾ। ਜਿਸ ਤਰ੍ਹਾਂ ਤਾਜਪੁਰ ਰੋਡ ਤੇ ਡੰਪ ਸੀਗੇ ਕੂੜੇ ਦੇ, ਵੱਡੇ ਵੱਡੇ ਟਰੈਕਟਰ, ਟਰਾਲੀਆਂ, ਟਰੱਕ ਇੱਥੇ ਕੂੜਾ ਸੁੱਟ ਸੁੱਟ ਜਾਂਦੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇੱਥੋਂ ਦੇ ਹਾਲਾਤ ਜੋ ਨੇ, ਇਹ ਕਿਤੇ ਨਾ ਕਿਤੇ ਕਹਿ ਸਕਦੇ ਸਾਡੀ ਖਬਰ ਦਾ ਵੀ ਅਸਰ ਹੈ। ਇੱਥੇ ਬਾਪੂ ਜੀ ਵੀ ਮੌਜੂਦ ਨੇ, ਇੱਕ ਸਰਦਾਰ ਜੀ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਭਾਜੀ, ਇੱਥੇ ਕਿੰਨੇ ਟਾਈਮ ਤੋਂ, ਮਤਲਬ ਆਪਾਂ ਦੇਖਿਆ ਸੀਗਾ ਤੇ ਕਿੰਨੇ ਟਾਈਮ ਤੋਂ ਇੱਥੇ ਮਾੜੇ ਹਾਲ ਸੀਗੇ, ਜਦੋਂ ਇੱਥੇ ਕੂੜੇ ਦੇ ਮਤਲਬ ਡੰਪ ਬਣੇ ਹੋਏ ਸੀਗੇ ਵੱਡੇ ਵੱਡੇ ਤੇ ਲੋਕ ਇੱਥੇ ਟਰੈਕਟਰ ਟਰਾਲੀਆਂ ਵਾਲੇ ਵੀ ਕੂੜਾ ਸੁੱਟ ਕੇ ਜਾਂਦੇ ਸੀ।
ਹਾਂ, ਸੁੱਟਦੇ।
ਕਿੰਨੇ ਟਾਈਮ ਤੋਂ ਸੀਗੇ ਇਹ ਹਾਲਾਤ?
ਇਹ ਮੇਰੇ ਖਿਆਲ ਸੀਗੇ ਜੀ, ਇਹ ਕੋਈ ਮੇਰੇ ਖਿਆਲ 8-10 ਸਾਲ ਹੋ ਗਏ।
8-10 ਸਾਲ ਹੋ ਗਏ। ਤੇ ਤੁਹਾਨੂੰ ਪਤਾ ਹੋਣਾ ਕਿ ਇੱਥੇ
ਨਾਲ ਧੋਤੀ ਸੁੱਟਿਆ ਪਿਆ ਸੀ, ਸਾਰਾ ਚੱਕਿਆ ਇਹਨਾਂ ਨੇ। ਤੋੜਾ ਚੱਕ ਕੇ ਨਾ ਵਿੱਚ ਇਹਦੇ ਥੱਲੇ ਦੇਤਾ, ਥੱਲੇ ਟੋਏ ਪੱਟ ਕੇ ਦੱਬਤਾ, ਮਿੱਟੀ ਆ ਉੱਤੇ ਪਾਈ ਆ, ਇਹਨਾਂ ਨੇ ਪੱਧਰ ਕਰਨੀ ਆ ਹੁਣ।
ਅਸੀਂ ਪਹਿਲੇ ਵੀ ਇੱਥੇ ਪਹੁੰਚੇ ਸੀਗੇ, ਲੋਕਾਂ ਦੀਆਂ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਇੱਥੇ ਕੂੜੇ ਦੇ ਡੰਪ ਬਣੇ ਹੋਏ ਨੇ ਤੇ ਅਸੀਂ ਖਬਰ ਵੀ ਚਲਾਈ ਸੀਗੀ। ਕਿਤੇ ਨਾ ਕਿਤੇ ਖਬਰ ਦਾ ਵੀ ਅਸਰ ਦਿਖਣ ਨੂੰ ਮਿਲ ਰਿਹਾ। ਸਰ, ਇਹ ਕਦੋਂ ਤੋਂ ਸਟਾਰਟ ਹੋਇਆ ਕੰਮ ਹੁਣ?
ਹੁਣ ਇਹ ਹੋ ਗਿਆ 2 ਕੁ ਮਹੀਨੇ ਹੋ ਗਏ, ਮਹੀਨਾ ਕੁ। ਇਹ ਕਰਕੇ ਉਹਨਾਂ ਟੋਆ ਦੋ ਲੱਗੀਆਂ ਰਹੀਆਂ ਬਹੁਤ, ਉਹ ਮਸ਼ੀਨਾਂ ਜੀਆਂ ਥੱਲੇ ਪੜਦੀਆਂ ਰਹੀਆਂ ਨੇ।
ਐਗਜ਼ੈਕਟਲੀ 2 ਮਹੀਨੇ ਹੀ ਹੋਏ ਨੇ, ਕਿਉਂਕਿ ਪਹਿਲਾਂ ਜਿਹੜੀ ਆਪਾਂ ਨਿਊਜ਼ ਚਲਾਈ ਸੀਗੀ ਉਹਦੇ ਚ ਤੁਸੀਂ ਦੇਖਿਆ ਹੋਣਾ ਇੱਥੇ ਬੜੇ ਮਾੜੇ ਹਾਲਾਤ ਸੀਗੇ।
ਬਹੁਤ ਜ਼ਿਆਦੇ।
ਇੱਥੇ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਚਾਹ ਚੂਹ ਵੀ ਦੀ ਆਂਟੀ ਵੀ ਹੁੰਦੇ ਸੀਗੇ, ਇੱਕ ਦੁਕਾਨ ਚਾਹ ਵੀ ਦੀ ਵੀ ਲੱਗੀ ਹੋਈ ਸੀਗੀ, ਉਹ ਵੀ ਚੁਕਵਾ ਦਿੱਤੀ।
ਹਾਂ।
ਜੀ।
ਹਾਂ ਜੀ, ਹਾਂ।
ਇੱਥੇ ਬਣਨ ਕੀ ਜਾ ਰਿਹਾ ਹੁਣ?
ਇਹ ਤੇ ਬਣਦਾ ਜੀ, ਇੱਕ ਪਾਰਕ ਕਹਿੰਦੇ ਆ ਬਣਾਉਣ ਨੂੰ।
ਵਾਓ, ਪਾਰਕ ਬਣਨ ਜਾ ਰਿਹਾ, ਤੁਹਾਡੇ ਲਈ ਵਧੀਆ ਹੋ ਗਿਆ, ਤੁਸੀਂ ਸੈਰ ਵੀ ਕਰ ਸਕਦੇ ਹੋ।
ਉਹ ਦੇਖੋ ਰੱਖ ਤੇ ਕਹਿੰਦੇ ਹੋਰ ਲਿਆ ਕੇ ਰੱਖ ਦੇਣੇ ਨੇ। ਉੱਥੇ ਬਹਿੰਦੇ ਆ ਕੇ, ਹੁਣ ਇੱਕ ਮੌਕੇ ਚਲੇ ਜਾਂਦੇ ਨੇ।
ਦਰਖਤ ਵੀ ਲੱਗਣ ਜਾ ਰਹੇ, ਪੇੜ ਪੌਦੇ ਲੱਗਣ ਜਾ ਰਹੇ ਨੇ।
ਹਾਂ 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 ਹਾਂ।
ਜੀ। ਇਹ ਕਿੰਨਾ ਵਧੀਆ ਉਪਰਾਲਾ ਮੰਨਦੇ ਹੋ ਤੁਸੀਂ
ਇਹ ਤਾਂ ਜੀ ਬਹੁਤ ਗੰਦ ਚੱਕਿਆ ਗਾ, ਉਹ ਉੱਥੇ ਬਹੁਤ ਜ਼ਿਆਦਾ ਪਿਆ ਸੀ ਆ ਸਾਰੇ।
ਇੱਥੇ ਤਾਂ ਖੜਿਆ ਨਹੀਂ ਜਾਂਦਾ ਸੀਗਾ, ਮੱਛਰ ਇੰਨੇ, ਮਤਲਬ ਇੰਨਾ ਜ਼ਿਆਦਾ ਸੀਗਾ। ਅਸੀਂ ਇੱਕ ਵਾਰ ਨਿਊਜ਼ ਕੀਤੀ, ਏਦਾਂ ਲੱਗਦਾ ਸੀਗਾ ਵੀ ਬਹੁਤ ਜ਼ਿਆਦਾ ਗੰਦਗੀ ਹੈ ਇੱਥੇ, ਤਾਂ ਬਿਮਾਰੀਆਂ ਫੈਲਣ ਵਾਲਾ ਕੰਮ ਸੀਗਾ।
ਹਾਂ, ਬਹੁਤ ਸੀਗਾ ਜੀ।
ਜੀ।
ਹਾਂ, ਇੱਕ ਉਹ ਸੜਕ ਤੇ ਆ ਜੀ, ਉਹ ਰਹਿ ਕੇ ਬਣ ਗਿਆ ਹੁਣ, ਉਹ ਵੀ ਚੁਕਵਾਉਣਾ ਚਾਹੀਦਾ ਵਾ।
ਜੀ।
ਹਾਂ।
Gill ਪਿੰਡ ਦੇ ਹਾਲਾਤ ਜਿਹੜੇ ਕਾਫੀ ਸੁਧਰ ਗਏ ਨੇ।
ਬਹੁਤ ਜੀ, ਬਹੁਤ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਆਪਾਂ ਨਿਊਜ਼ ਵਿੱਚ ਲਾਈ ਹੈ ਤੇ ਸਰਕਾਰ ਤੱਕ ਇਹ ਮੈਸੇਜ ਪਹੁੰਚਿਆ ਹੈ ਤੇ ਅਸਰ ਵੀ ਹੋਇਆ। ਸਰਕਾਰ ਨੇ ਇੱਥੇ ਦੇਖੋ ਪਾਰਕ ਬਣਾਉਣ ਲਈ ਜਿਹੜੀ ਕੀ ਹੈ ਜਗ੍ਹਾ ਪਾਰਕ ਬਣਾਉਣ ਲਈ ਇੱਥੇ ਲਗਾ ਦਿੱਤੀ, ਜੋ ਕੂੜੇ ਦੇ ਡੰਪ ਦੀ ਜਗ੍ਹਾ ਸੀਗੀ। ਤਾਂ ਕੀ ਮੈਸੇਜ ਦੇਣਾ ਚਾਹੋਗੇ?
ਜੀ, ਇਹ ਤਾਂ ਬਹੁਤ ਵਧੀਆ ਹੋ ਗਿਆ ਜੀ ਇਹ ਤਾਂ। ਹਾਂ।
ਇੱਥੇ ਆਸ-ਪਾਸ ਕਿੰਨੇ ਕੁ ਲੋਕਾਂ ਦੇ ਘਰ ਨੇ?
ਇੱਥੇ ਘਰ ਜੀ ਮਹੱਲੇ ਸਾਰੇ ਹੀ ਨੇ, ਆ ਵੀ ਤਾਂ ਵਿਕੀ ਹੋਈ ਆ।
ਜੀ।
ਆ ਵੀ ਮਹੱਲਾ ਸਾਰਾ ਗੱਭਿਆ।
ਪਹਿਲਾਂ ਤਾਂ ਇੱਥੇ ਆ ਕੇ ਖੜਦੇ ਨਹੀਂ ਹੋਗੇ ਤੁਸੀਂ?
ਨਾ ਨਾ, ਜਮਾਂ ਹੀ ਨਹੀਂ।
ਹੁਣ ਤੁਸੀਂ ਉੱਥੇ ਹੀ ਉੱਠ ਕੇ ਆਏ ਹੋ ਬੈਠ ਕੇ?
ਹਾਂ, ਉੱਥੇ ਬੈਠੇ ਆਏ ਆ ਉੱਥੋਂ।
ਬੈਠਣ ਨੂੰ ਵੀ ਜਗ੍ਹਾ ਬਣਾਤੀ, ਚੇਅਰਸ।
ਹਾਂ, ਵਧੀਆ ਬਣਾਤੀ।
ਜੀ।
ਹੁਣ ਇਹਨਾਂ ਟਰੈਕਟਰ ਨਾਲ ਪੱਧਰ ਕਰਕੇ ਵਧੀਆ ਬਣਾ ਦੇਣੀ ਆ, ਮਿੱਟੀ ਛਟਾ ਕੇ ਹੋਰ।
ਹਾਂਜੀ।
ਹਾਂ।
ਸੋ ਬਿਲਕੁਲ ਦੇਖ ਸਕਦੇ ਹੋ ਹਾਲਾਤ ਇੱਥੋਂ ਦੇ। ਇੱਕ ਟਾਈਮ ਸੀਗਾ 2-3 ਮਹੀਨੇ ਪਹਿਲਾਂ ਆਪਾਂ ਵੀ ਨਿਊਜ਼ ਚਲਾਈ ਸੀ, ਦੋ ਵਾਰ ਚਲਾਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ। ਔਰ ਅੱਜ ਤੁਹਾਨੂੰ ਦੱਸ ਦਈਏ, ਇੱਕ ਬੋਰਡ ਲਿਖਿਆ ਹੋਇਆ ਜੀ। ਪਹਿਲਾਂ ਤਾਂ ਇੱਥੇ ਕੂੜੇ ਦੇ ਡੰਪ, ਮੈਂ ਕਹਿੰਦੀ ਆ ਟਰਾਲੀ, ਟਰੱਕ, ਸਾਰੇ ਕੂੜੇ ਜਿਹੜੇ ਕਿ ਇੱਥੇ ਹੀ ਆਉਂਦੇ ਸੀਗੇ, ਸਾਰੇ ਸ਼ਹਿਰ ਦਾ ਕੂੜਾ Gill ਪਿੰਡ ਦੇ ਵਿੱਚ ਆਉਂਦਾ ਸੀਗਾ, ਜਿਸ ਤਰ੍ਹਾਂ ਤਾਜਪੁਰ ਰੋਡ ਤੇ ਜਾਂਦਾ ਹੈ। ਹੁਣ ਲਿਖਿਆ ਹੋਇਆ ਜੀ, ਇੱਥੇ ਕੂੜਾ ਸੁੱਟਣਾ ਸਖਤ ਮਨਾ ਹੈ। ਤੁਹਾਨੂੰ ਦੱਸ ਦਈਏ ਕਿ 20,000 ਰੁਪਏ ਜੁਰਮਾਨਾ ਵੀ ਹੈ, ਜਿਹੜਾ ਕੂੜਾ ਸੁੱਟਦਾ ਇੱਥੇ 20,000 ਰੁਪਏ ਜੁਰਮਾਨਾ ਵੀ ਹੈ ਤੇ ਵਹੀਕਲ ਵੀ ਜਿਹੜਾ ਕੀ ਹੈ ਜ਼ਬਤ ਕਰ ਲਿੱਤਾ ਜਾਵੇਗਾ। ਤਾਂ ਜਿਹੜੀ ਕੀ ਹੈ ਤੁਸੀਂ ਦੇਖ ਸਕਦੇ ਹੋ ਕਾਫੀ ਸਟ੍ਰਿਕਟ ਹੋ ਗਈ ਇੱਥੇ ਦੀ ਜਗ੍ਹਾ ਜਿਹੜੀ ਹੈ। ਤੁਸੀਂ ਹੁਣ ਦੇਖੋ ਮਿੱਟੀ ਪਾ ਦਿੱਤੀ ਗਈ ਹੈ ਔਰ ਇੱਥੇ ਕਿਹਾ ਜਾਂਦਾ ਪਿਆ ਹੈ, ਸ਼ਾਇਦ ਅੰਕਲ ਜੀ ਨੂੰ ਨਹੀਂ ਪਤਾ ਹੋਣਾ ਜਾਂ ਫਿਰ ਉਹਨਾਂ ਦੇ ਨੌਲੇਜ 'ਚ ਹੋਏਗਾ ਜਾਂ ਨਹੀਂ ਹੋਏਗਾ, ਉਹਨਾਂ ਨੇ ਕਿਹਾ ਕਿ ਇੱਥੇ ਜਿਹੜੇ ਕੀ ਹੈ ਦਰਖਤ ਲਗਾਏ ਗਏ ਨੇ, ਸੁਵਿਧਾ ਜਿਹੜੀ ਕੀ ਹੈ ਦਿੱਤੀ ਗਈ ਹੈ ਲੋਕਾਂ ਨੂੰ, ਪਾਰਕ ਬਣਾਏ ਜਾਣਗੇ। ਪਰ ਹੁਣ ਦੇਖੋ Gill ਪਿੰਡ ਦਾ ਇਹ ਨਜ਼ਾਰਾ ਜਿਹੜਾ ਕਿ ਇੱਥੇ ਕੀ ਬਣੇਗਾ, ਕਿਉਂਕਿ ਜਿਸ ਤਰ੍ਹਾਂ ਇਹ ਕਾਫੀ ਜਗ੍ਹਾ ਦੇ ਵਿੱਚ ਬਣ ਰਿਹਾ ਤਾਂ ਲੱਗ ਰਿਹਾ ਕੁਝ ਅੱਛਾ ਹੀ ਬਣੇਗਾ। Gill ਪਿੰਡ ਦੇ ਲੋਕਾਂ ਦੇ ਲਈ ਸਹੂਲਤ ਦਾ ਜਿਹੜਾ ਕਿ ਇੱਥੇ ਜ਼ਰੀਆ ਬਣ ਸਕਦਾ ਹੈ। ਔਰ ਇੱਥੇ ਜਿਹੜਾ ਕਿ ਹੁਣ ਗੰਦ ਬਿਲਕੁਲ ਵੀ ਨਹੀਂ ਹੈ, ਇਹ ਤਾਂ ਸਿਰਫ ਮਿੱਟੀ ਹੈ। ਔਰ ਕੂੜੇ ਦਾ ਜਿਹੜਾ ਕੀ ਹੈ, ਹੁਣ ਜੇ ਕੋਈ ਇੱਥੇ Gill ਪਿੰਡ ਦੇ ਵਿੱਚ ਕੂੜਾ ਸੁੱਟਦਾ ਤਾਂ ਤੁਹਾਨੂੰ 20,000 ਰੁਪਏ ਜੁਰਮਾਨਾ ਤੇ ਨਾਲ ਤੁਹਾਡਾ ਜ਼ਬਤ ਕਰ ਲਿੱਤਾ ਜਾਵੇਗਾ ਵਹੀਕਲ ਵੀ। ਤਾਂ ਤੁਸੀਂ ਵੀ ਜੇਕਰ ਇੱਥੇ ਕੂੜਾ ਸੁੱਟੋਗੇ ਤਾਂ ਤੁਹਾਨੂੰ ਸੋਚ ਸਮਝ ਕੇ ਆਈਓ, ਕਿਉਂਕਿ ਇੱਥੇ ਜਿਹੜਾ ਇਹ ਸਟ੍ਰਿਕਟ ਗਾਈਡਲਾਈਨਸ ਜਿਹੜੀਆਂ ਨੇ, ਇੱਥੇ ਇੱਕ ਬੋਰਡ ਲਗਾ ਦਿੱਤਾ ਗਿਆ ਹੈ, ਬਜ਼ੁਰਗਾਂ ਦੇ ਬੈਠਣ ਲਈ ਚੇਅਰਸ ਲਗਾ ਦਿੱਤੀਆਂ ਗਈਆਂ ਨੇ, ਪੇੜ ਪੌਦੇ ਲੱਗਣੇ ਸਟਾਰਟ ਹੋ ਗਏ ਨੇ। ਔਰ ਬਹੁਤ ਵਧੀਆ ਉਪਰਾਲਾ ਜਿਹੜਾ ਕੀ ਹੈ ਸਰਕਾਰ ਨੇ ਇੱਕ ਕਹਿ ਸਕਦੇ ਆਪਾਂ ਮੈਸੇਜ ਦਿੰਨੇ ਆ, ਲੋਕ ਬੁਲਾਉਂਦੇ ਨੇ ਕਿ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਸੋ ਇੱਥੇ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਅਸਰ ਕਿ ਖਬਰ ਦਾ ਵੀ ਅਸਰ ਹੋਇਆ ਤੇ ਲੋਕਾਂ ਦੀ ਜਿਹੜੀ ਕੀ ਹੈ ਸ਼ਿਕਾਇਤ ਸੀਗੀ ਉਹ ਵੀ ਖਤਮ ਹੋ ਗਈ ਹੈ, ਲੋਕ ਖੁਸ਼ ਨਜ਼ਰ ਆ ਰਹੇ ਨੇ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP news PUNJAB ਦੇ ਨਾਲ ਤੇ ਨਾਲ ਹੀ ਇਦਾਂ ਦੀਆਂ ਖਬਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਜੋ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ।